ਉੱਤਰੀ ਭਾਰਤ ਦੇ ਮਸ਼ਹੂਰ ਕਾਰਪੋਰੇਟ ਹਸਪਤਾਲ ਅੰਮ੍ਰਿਤਸਰ ਨੇ ਪਠਾਨਕੋਟ ਵਿੱਚ ਵੀ ਆਪਣੀਆਂ ਸੇਵਾਵਾਂ ਸ਼ੁਰੂ ਕਰ ਦਿੱਤੀਆਂ ਨੇ। ਜ਼ਿਲ੍ਹਾ ਪਠਾਨਕੋਟ ਨੂੰ ਇੱਕ ਅਜਿਹੇ ਹਸਪਤਾਲ ਦੀ ਲੋੜ ਸੀ, ਜਿੱਥੇ 24 ਘੰਟੇ ਸੁਪਰ ਸਪੈਸ਼ਲਿਸਟੀ ਡਾਕਟਰਾਂ ਦੀ ਟੀਮ ਜਿਹੜੀ ਹੈ ਉਹ ਮੌਜੂਦ ਹੋਵੇ ਤੇ ਉੱਥੇ ਮਰੀਜ਼ਾਂ ਦਾ ਘੱਟ ਖਰਚ ਤੇ ਇਲਾਜ ਜਿਹੜਾ ਹੈ ਉੱਥੇ ਹੋ ਸਕੇ, ਤੇ ਹੁਣ ਨਿਗਮ ਹਸਪਤਾਲ ਇਹਨਾਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕਰੇਗਾ। ਇਹ ਜਾਣਕਾਰੀ ਨਿਗਮ ਹਸਪਤਾਲ ਦੇ ਐਮਡੀ ਡਾਕਟਰ ਜਤਿੰਦਰ ਮਲਹੋਤਰਾ ਨੇ ਜਿਹੜੀ ਹੈ ਹਸਪਤਾਲ ਦੇ ਉਦਘਾਟਨੀ ਸਮਾਰੋਹ ਤੋਂ ਬਾਅਦ ਜ਼ਿਲ੍ਹੇ ਦੇ ਪੱਤਰਕਾਰਾਂ ਨੂੰ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਹੈ ਤੇ ਉਹਨਾਂ ਦੱਸਿਆ ਹੈ ਕਿ ਹਸਪਤਾਲ ਦੀਆਂ ਸਾਰੀਆਂ ਮਸ਼ੀਨਾਂ ਵਿਸ਼ਵ ਭਰ ਵਿੱਚ ਮੈਡੀਕਲ ਖੇਤਰ ਵਿੱਚ ਵਰਤੀਆਂ ਜਾਂਦੀਆਂ ਆਧੁਨਿਕ ਮਸ਼ੀਨਾਂ ਨੇ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੂਰੇ ਦੇਸ਼ 'ਚ ਕੁਝ ਹੀ ਥਾਵਾਂ ਤੇ ਜਿਹੜੀਆਂ ਨੇ ਅਜਿਹੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਪਾਈਆਂ ਜਾਂਦੀਆਂ ਨੇ। ਇਸ ਮੌਕੇ ਤੇ ਡਾਕਟਰ ਜਤਿੰਦਰ ਮਲਹੋਤਰਾ ਨੇ ਦੱਸਿਆ ਕਿ ਹਸਪਤਾਲ ਅੰਮ੍ਰਿਤਸਰ ਵਿੱਚ ਪਿਛਲੇ 20 ਸਾਲਾਂ ਤੋਂ ਮਰੀਜ਼ਾਂ ਨੂੰ ਬਿਹਤਰ ਸਹੂਲਤਾਂ ਪ੍ਰਦਾਨ ਕਰ ਰਿਹਾ ਹੈ, ਜਿਸ ਤੋਂ ਬਾਅਦ ਹੁਣ ਪਠਾਨਕੋਟ ਜ਼ਿਲ੍ਹੇ ਦੇ ਨਾਲ-ਨਾਲ ਹਿਮਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਦੇ ਲੋਕਾਂ ਨੂੰ ਵੀ ਇਹੋ ਜਿਹੀਆਂ ਸਹੂਲਤਾਂ ਮਿਲਣਗੀਆਂ। ਉਹਨਾਂ ਨੇ ਦੱਸਿਆ ਕਿ ਪਠਾਨਕੋਟ ਦੇ ਲੋਕਾਂ ਨੂੰ ਪਹਿਲਾਂ ਅੰਮ੍ਰਿਤਸਰ ਜਾਣਾ ਪੈਂਦਾ ਸੀ, ਜਿਸ ਦੀ ਹੁਣ ਲੋੜ ਨਹੀਂ ਰਹੇਗੀ, ਕਿਉਂਕਿ ਪਠਾਨਕੋਟ ਵਿੱਚ ਖੋਲ੍ਹੀ ਗਈ ਉਹਨਾਂ ਦੀ ਸ਼ਾਖਾ ਅੰਮ੍ਰਿਤਸਰ ਵਾਂਗ ਪਠਾਨਕੋਟ ਵਿੱਚ ਵੀ ਸਹੂਲਤਾਂ ਪ੍ਰਦਾਨ ਕਰੇਗੀ। ਤੇ ਇਸ ਦੇ ਨਾਲ ਹੀ ਡਾਕਟਰ ਰਜਿੰਦਰ ਰਾਜਨ ਦੀ ਅਗਵਾਈ ਹੇਠ ਸਮੁੱਚਾ ਸਟਾਫ ਟਰਾਮਾ ਮੈਨੇਜਮੈਂਟ ਦਾ ਕੰਮ ਕਰ ਰਿਹਾ, ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜਾ ਹੈ ਉਹ ਕੰਮ ਨਿਭਾ ਰਹੇ ਨੇ। ਤੇ ਡਾਕਟਰ ਜਤਿੰਦਰ ਮਲਹੋਤਰਾ ਨੇ ਦੱਸਿਆ ਹੈ ਕਿ ਸੜਕ ਹਾਦਸਿਆਂ ਵਿੱਚ ਜ਼ਖਮੀ ਹੋਏ ਮਰੀਜ਼ਾਂ ਲਈ ਸੁਨਹਿਰੀ ਘੜੀ ਬਹੁਤ ਜ਼ਰੂਰੀ ਹੈ। ਹਸਪਤਾਲ ਦੀ ਤਰਫੋਂ ਅਸੀਂ ਸਭ ਤੋਂ ਪਹਿਲਾਂ ਦੁਰਘਟਨਾ ਵਿੱਚ ਜ਼ਖਮੀ ਹੋਏ ਕਿਸੇ ਵੀ ਮਰੀਜ਼ ਦਾ ਇਲਾਜ ਜਿਹੜਾ ਹੈ ਉਹ ਕਰ ਸਕਾਂਗੇ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਤੋਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਪੈਸੇ ਦੀ ਮੰਗ ਜਿਹੜੀ ਹੈ ਉਹ ਨਹੀਂ ਕੀਤੀ ਜਾਵੇਗੀ ਤੇ ਸਾਡੀ ਪਹਿਲੀ ਕੋਸ਼ਿਸ਼ ਮਰੀਜ਼ ਦੀ ਜਾਨ ਬਚਾਉਣ ਦੀ ਹੋਵੇਗੀ।
ਮੈਂ doctor Jatinder Malhotra, Managing Director, The Corporate Hospital Amritsar. Amritsar ਦੇ ਸਾਡੇ ਦੋ ਬ੍ਰਾਂਚਿਸ ਹੈ, ਤੀਸਰੀ ਬ੍ਰਾਂਚ ਅਸੀਂ ਪਠਾਨਕੋਟ 'ਚ ਖੋਲ੍ਹੀ ਹੈ। 1 ਜੂਨ 2024 ਨੂੰ ਇਹ ਬ੍ਰਾਂਚ ਸਟਾਰਟ ਹੋ ਗਈ ਹੈ। ਹਜੇ ਅਸੀਂ ਮੌਕਅਪ ਕਰ ਰਹੇ ਹਾਂ ਤਾਂ ਕਿ ਸਾਡੇ ਪੇਸ਼ੈਂਟਸ ਨੂੰ ਕੋਈ ਪ੍ਰੋਬਲਮ ਨਾ ਆਏ। ਸਾਰੀਆਂ ਚੀਜ਼ਾਂ ਦਾ ਬੈਕਅਪ ਦੇਖ ਰਹੇ ਹਾਂ, ਆਕਸੀਜਨ, ਹਰ ਚੀਜ਼ ਦਾ ਬੈਕਅਪ ਦੇਖ ਕੇ ਚੱਲ ਰਹੇ ਹਾਂ। ਅਸੀਂ ਇੱਥੇ ਇਸ ਲਈ ਖੋਲ੍ਹਿਆ ਹੈ because ਮੇਰਾ ਕ੍ਰਿਟੀਕਲ ਕੇਅਰ ਦਾ ਸਪੈਸ਼ਲਿਸਟ ਹਾਂ ਮੈਂ। ਮੇਰਾ ਮੋਟਿਵ ਇਹੀ ਸੀ ਕਿ ਸਿਕ ਪੇਸ਼ੈਂਟ ਜਿਹੜੇ ਸਾਡੇ ਪਠਾਨਕੋਟ ਤੋਂ ਜਾਂ ਗੁਰਦਾਸਪੁਰ ਤੋਂ, ਜੰਮੂ ਤੋਂ ਸਾਡੇ ਕੋਲ ਉੱਥੇ ਅੰਮ੍ਰਿਤਸਰ ਇਲਾਜ ਕਰਾਉਣ ਆਉਂਦੇ ਸੀ, ਉਹਨਾਂ ਵਾਸਤੇ ਇੱਕ ਨਵੀਂ ਸੁਵਿਧਾ ਆ ਗਈ ਹੈ ਕਿ ਸਾਰਾ ਪੈਰਾਫਰਨੀਲੀਆ, ਸਾਰੇ ਡਾਕਟਰਸ ਦਾ ਬੈਕਅਪ, ਸਾਰੇ ਸਪੈਸ਼ਲਿਸਟ ਦਾ ਬੈਕਅਪ ਦੇ ਕੇ ਇੱਥੇ ਇੱਕ ਬਿਗੇਸਟ ਆਈਸੀਯੂ, ਜਿੱਦਾਂ ਸਾਡਾ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਆਈਸੀਯੂ ਹੈ ਸਾਡੇ ਹਸਪੀਟਲ ਦਾ, ਉਸ ਤਰ੍ਹਾਂ ਇੱਥੇ ਵੀ ਇੱਕ ਪਠਾਨਕੋਟ ਦਾ ਇੱਕ ਸਭ ਤੋਂ ਵੱਡਾ ਆਈਸੀਯੂ ਖੋਲ੍ਹੀਏ। ਉਹ ਆਈਸੀਯੂ ਦੇ ਪਿੱਛੇ ਬੈਕਅਪ ਜਿੰਨੀ ਵੀ ਹੁੰਦੀ ਹੈ ਮੈਡੀਸਿਨ ਦੀ ਜਾਂ ਨੈਫਰੋਲੋਜਿਸਟ ਦੀ ਜਾਂ ਉਹਦੀਆਂ ਡਾਇਲਿਸਿਸ ਮਸ਼ੀਨਾਂ ਦੀ ਜਾਂ ਆਪਰੇਸ਼ਨ ਥੀਏਟਰਸ ਦੀ, ਸਾਰੇ ਡਾਕਟਰਸ ਦੀ ਰਿਕੁਆਇਰਮੈਂਟ ਹੁੰਦੀ ਹੈ। ਉਹ ਰਿਕੁਆਇਰਮੈਂਟ ਪੂਰੀ ਕਰਕੇ ਅਸੀਂ ਲਾਰਜੈਸਟ ਆਈਸੀਯੂ ਪਠਾਨਕੋਟ ਅਸੀਂ ਇੱਥੇ ਚਲਾਈਏ। ਉਹ ਚਲਾਉਣਾ ਇਹ it's not so simple, ਪਰ ਫਿਰ ਵੀ ਅਸੀਂ ਬਹੁਤ ਦੇਰ ਤੋਂ ਚਲਾ ਰਹੇ ਹਾਂ ਅਤੇ ਇਸ ਕਰਕੇ ਅਸੀਂ ਇਹਨੂੰ ਕਾਮਯਾਬ ਬਣਾਵਾਂਗੇ ਤਾਂ ਕਿ ਪਠਾਨਕੋਟ 'ਚ ਕੋਈ ਵੀ ਸਿਕ ਪੇਸ਼ੈਂਟਸ ਨੂੰ ਕੋਈ ਪ੍ਰੋਬਲਮ ਆਉਂਦੀ, ਜਿੱਦਾਂ ਪੋਇਜ਼ਨਿੰਗ ਹੈ ਜਾਂ ਸਨੇਕ ਬਾਈਟ ਹੈ ਜਾਂ ਕੋਈ ਪੋਲੀਟਰੋਮਾ ਹੈ ਜਾਂ ਕਿਸੇ ਦੀ ਕਿਡਨੀਆਂ ਇੱਕਦਮ ਡੈਮੇਜ ਹੋ ਗਈਆਂ, ਐਸੀਆਂ ਚੀਜ਼ਾਂ ਜਿਹੜੀਆਂ ਵੀ ਹੈਗੀਆਂ, ਸਾਰੀਆਂ ਸਾਰੀਆਂ ਅਸੀਂ ਇੱਥੇ ਇਲਾਜ ਕਰਾਂਗੇ।
ਕਿੰਨੇ ਡਾਕਟਰ ਦੀ ਸਰ ਟੀਮ ਅਵੇਲੇਬਲ ਰਹੇਗੀ?
ਸਾਡੇ ਕੋਲ ਕਰੀਬ ਕਰੀਬ 12-13 ਡਾਕਟਰਸ ਦੀ ਟੀਮ ਹਮੇਸ਼ਾ ਹੀ ਅਵੇਲੇਬਲ ਰਹੇਗੀ, ਜਿਹਦੇ 'ਚ ਔਂਕੋ ਸਰਜਨ ਵੀ ਹੋਣਗੇ, ਜਿਹ 'ਚ ਜਨਰਲ ਸਰਜਨ ਹੋਣਗੇ, ਜਿਹ 'ਚ ਨੈਫਰੋਲੋਜਿਸਟ ਹੋਣਗੇ, ਨਿਊਰੋ ਸਰਜਨ, ਨੈਫਰੋਲੋਜਿਸਟ, ਨਿਊਰੋਲੋਜਿਸਟ, ਸਾਰੇ। ਕੋਈ ਐਸੀ ਬਿਮਾਰੀ ਨਹੀਂ ਹੋਏਗੀ ਉਹਦੇ ਪਿੱਛੇ ਪੈਥੋਲੋਜਿਸਟ ਬੈਠਾ ਹੋਏਗਾ ਤੇ ਸਾਰੀਆਂ ਟੀਮ ਪੂਰੀ ਦੀ ਪੂਰੀ ਇੱਥੇ ਅੰਦਰ ਅਵੇਲੇਬਲ ਹੋਏਗੀ ਤਾਂ ਕਿ ਕਿਸੇ ਪੇਸ਼ੈਂਟ ਨੂੰ ਕੋਈ ਪ੍ਰੋਬਲਮ ਨਾ ਆਏ।
ਆਯੁਸ਼ਮਾਨ ਕਾਰਡ ਐਕਸੈਪਟ ਕਰੋਗੇ?
ਆਯੁਸ਼ਮਾਨ ਕਾਰਡ ਸਾਡਾ ਕਾਰਪੋਰੇਟ ਵੀ, ਅੰਮ੍ਰਿਤਸਰ ਵਾਲਾ ਵੀ ਪੂਰਾ ਐਕਸੈਪਟ ਕਰ ਰਿਹਾ। ਅਸੀਂ 100% ਆਯੁਸ਼ਮਾਨ ਐਕਸੈਪਟ ਕਰਾਂਗੇ। ਜਿਹੜੀਆਂ ਗੌਰਮੈਂਟ ਨੇ ਡਿਸੀਜ਼ਿਸ ਹੈ ਜਿਹੜੀਆਂ ਕਿ ਰਿਜ਼ਰਵਡ ਹੈ, ਜਿਹੜੀਆਂ ਪ੍ਰਾਈਵੇਟ ਹਸਪੀਟਲ ਨਹੀਂ ਕਰ ਸਕਦਾ, ਉਹਨਾਂ ਨੂੰ ਛੱਡ ਕੇ ਜਿੰਨੀਆਂ ਗੌਰਮੈਂਟ ਦੀਆਂ ਰੂਲਸ ਦੇ ਹਿਸਾਬ ਨਾਲ ਜਿਹੜੀਆਂ ਅਸੀਂ ਬਿਮਾਰੀਆਂ ਦਾ ਇਲਾਜ ਪ੍ਰਾਈਵੇਟ ਕਰ ਸਕਦੇ ਹਾਂ, ਉਹ ਅਸੀਂ ਜ਼ਰੂਰ ਕਰਾਂਗੇ।
ਕੋਈ ਨੀਡੀ ਪੇਸ਼ੈਂਟ ਹੋਏ ਸਰ, ਕੋਈ ਕੰਸੈਸ਼ਨ ਵਗੈਰਾ ਵੀ ਦਿੱਤੀ ਜਾਂਦੀ?
ਨੀਡੀ ਪੇਸ਼ੈਂਟ ਵਾਸਤੇ ਅਸੀਂ ਇੱਕ ਫਲੋਰ ਵੱਖਰਾ ਬਣਾਇਆ ਹੈ, ਜਿਹ 'ਚ ਆਯੁਸ਼ਮਾਨ ਦੇ ਚਾਰਜਿਸ ਅਸੀਂ ਲਗਾਵਾਂਗੇ, ਹੋਏਗਾ ਕੈਸ਼। ਜਿਨ੍ਹਾਂ ਕੋਲ ਆਯੁਸ਼ਮਾਨ ਕਾਰਡ ਨਹੀਂ ਹੋਏਗਾ ਔਰ ਇਲਾਜ ਵੀ ਕਰਾਉਣਾ ਚਾਹਣ ਔਰ ਗਰੀਬ ਹੋਣਗੇ, ਉਹਨਾਂ ਵਾਸਤੇ ਇੱਕ ਫਲੋਰ ਵੱਖਰਾ ਹੈ। ਉਸ ਫਲੋਰ 'ਤੇ ਉਹਨਾਂ ਦਾ ਆਯੁਸ਼ਮਾਨ ਦੇ ਰੇਟ 'ਤੇ ਇਲਾਜ ਕੀਤਾ ਜਾਏਗਾ।
ਤੇ ਤੁਹਾਡਾ ਆਪਣਾ ਵੀ ਕੋਈ ਕਾਰਡ ਵਗੈਰਾ ਪ੍ਰੋਵਾਈਡ ਕਰਵਾਉਂਦੇ ਫਿਰ ਤੁਸੀਂ?
ਕਾਰਡ ਡੈਫੀਨੇਟਲੀ ਅਸੀਂ ਅਜੇ ਪ੍ਰੋਵਾਈਡ ਕਰਾਉਣ ਦਾ ਸੋਚਿਆ ਹੈ, ਲੇਕਿਨ ਅਸੀਂ ਕਰਾਈ ਨਹੀਂ ਹੈ। ਅਸੀਂ ਆਪਣਾ ਕਾਰਡ ਵੀ ਪ੍ਰੋਵਾਈਡ ਕਰਾ ਦਿਆਂਗੇ ਜੇ, ਲੇਕਿਨ ਉਹਦੇ 'ਚ ਸਾਨੂੰ ਬੜਾ ਮੁਸ਼ਕਲ ਹੈ ਕਿ ਸਾਰਿਆਂ ਨੂੰ ਕਾਰਡ ਦੇਣਾ ਤਾਂ ਬਹੁਤ ਮੁਸ਼ਕਿਲ ਹੈ। ਉਹਦੇ 'ਚ ਕੀ ਦੇਖਣਾ ਪਏਗਾ, ਉਹ ਅਸੀਂ ਸਾਰੀਆਂ ਚੀਜ਼ਾਂ ਸੋਚ ਰਹੇ ਹਾਂ ਕਿ ਕਾਰਡ ਕਿਸ ਤਰ੍ਹਾਂ ਦਈਏ। ਫ੍ਰੀ ਆਫ ਕਾਸਟ ਕਾਰਡ ਵੰਡਣੇ ਹੈ। ਉਹ 'ਚ 20% ਡਿਸਕਾਊਂਟ ਮੈਡੀਸਿਨ 'ਤੇ, 20% ਲੈਬ 'ਤੇ ਔਰ 20% ਹਸਪੀਟਲ 'ਤੇ ਡਿਸਕਾਊਂਟ ਹੋਏਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।